Thank you ਜੀ। ਪਹਿਲਾਂ ਤੇ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਮਾਣ ਸਤਿਕਾਰ ਦਿੱਤਾ। ਦੂਸਰੇ ਨੰਬਰ ਤੇ ਮੈਂ ਰਿਣੀ ਆ ਆਪਣੇ ਬਟਾਲਾ ਵਾਸੀਆਂ ਦਾ ਵੀ।
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਬਹੁਤ ਵਧੀਆ ਜੀ। ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਡੀ ਪਾਰਟੀ ਜਿਹੜੀ ਲੋਕਾਂ ਦੀ ਪਸੰਦ ਹੈ, ਜੋ ਲੋਕਾਂ ਨੂੰ ਪਸੰਦ ਆ ਉਹਨੂੰ ਅੱਗੇ ਕਰਨਾ। ਸੋ ਕਰਾਂਗੇ, ਵਧੀਆ ਢੰਗ ਨਾਲ ਇਲੈਕਸ਼ਨ ਲੜਾਂਗੇ। ਬਾਕੀ ਉਸ ਅਕਾਲ ਪੁਰਖ ਦੀ ਕਿਰਪਾ ਚਾਹੀਦੀ ਹੈ ਜੀ। ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਹੈ ਜੀ ਔਰ ਪਰਮਾਤਮਾ ਅੱਗੇ ਇਹੋ ਬੇਨਤੀ ਕਰਦੇ ਆ ਵੀ ਸਾਡੇ ਪੰਜਾਬ ਤੇ ਸਾਡੀ ਆਮ ਆਦਮੀ ਪਾਰਟੀ ਤੇ ਮਿਹਰ ਭਰਿਆ ਹੱਥ।
ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ Sherry Kalsi, ਕੱਲ 2 ਦਿਨ ਸ਼ੁਕਰਾਨਾ ਯਾਤਰਾ ਚੱਲਦੀ ਰਹੀ ਹੈ, ਅੱਜ ਬਟਾਲੇ ਦੇ ਵਿੱਚ ਉਦਘਾਟਨ ਕਰਦੇ ਪਏ ਹੋ। ਸ਼ੈਰੀ ਜੀ, ਪਹਿਲੇ ਤਾਂ ਬਹੁਤ ਬਹੁਤ ਵਧਾਈ ਤੁਹਾਨੂੰ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਦੀ, ਇਹਨੂੰ ਕਿਵੇਂ ਸਮਝਦੇ ਹੋ?
Thank you ਜੀ। ਪਹਿਲਾਂ ਤੇ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਮਾਣ ਸਤਿਕਾਰ ਦਿੱਤਾ। ਦੂਸਰੇ ਨੰਬਰ ਤੇ ਮੈਂ ਰਿਣੀ ਆ ਆਪਣੇ ਬਟਾਲਾ ਵਾਸੀਆਂ ਦਾ ਵੀ। ਕੱਲ ਬਟਾਲੇ ਪਹੁੰਚਣ ਤੇ ਮੇਰਾ ਇਹਨਾਂ ਨੇ ਜਿਹੜਾ ਜਿਸ ਜੋਸ਼ ਨਾਲ ਨਿੱਘਾ ਸਵਾਗਤ ਕੀਤਾ, ਕਿਉਂਕਿ ਇਹ ਮੇਰਾ ਪਰਿਵਾਰ ਹੈ। ਆ ਜਾ ਕੇ ਬੰਦਾ ਜਿੱਥੇ ਮਰਜ਼ੀ ਚੱਲ ਜਾਵੇ, ਆਉਣਾ ਪਰਿਵਾਰ ਕੋਲ ਹੀ ਹੁੰਦਾ। ਸੋ ਇਹ ਆਪਣੇ ਪਰਿਵਾਰ ਦੀ ਬਦੌਲਤ ਹੈ, ਜੇ ਮੈਂ ਕੋਈ ਸਫਲਤਾ ਮੈਨੂੰ ਮਿਲ ਰਹੀ ਹੈ, ਮੇਰੇ ਪਰਿਵਾਰ ਨੇ ਮੈਨੂੰ ਅੱਗੇ ਕੀਤਾ ਤੇ ਤਾਂ ਜਾ ਕੇ ਮੈਂ ਇਹ ਕੰਮ ਕਰ ਰਿਹਾ। ਸੋ ਮੈਂ
ਪਟਿਆਲੇ ਤੋਂ ਯਾਤਰਾ ਸ਼ੁਰੂ ਹੋਈ ਸੀ, 2 ਦਿਨ ਯਾਤਰਾ ਚੱਲੀ, ਲੋਕਾਂ ਦਾ ਜਦੋਂ ਪਿਆਰ ਮਿਲਿਆ, ਲੋਕਾਂ ਦਾ ਸਾਥ ਕਿੱਦਾਂ ਦਾ ਇੱਕ?
ਬਹੁਤ ਵਧੀਆ ਜੀ, ਪਟਿਆਲੇ ਤੋਂ ਪਿਆਰ ਮਿਲਦਾ ਆ। ਜਿਹੜੇ ਹਲਕੇ 'ਚ ਵੀ ਰੁਕੇ ਆ, ਕਈਆਂ ਨੂੰ ਹਲੇ ਸਾਡੇ ਵੱਲੋਂ ਮੈਸੇਜ ਵੀ ਨਹੀਂ ਲੱਗੇ, ਪਰ ਲੋਕ ਆਪ ਮੁਹਾਰੇ ਉੱਥੇ ਪਹੁੰਚ ਕੇ ਉਹਨਾਂ ਨੇ ਸਾਡਾ ਸਵਾਗਤ ਕੀਤਾ।
ਜਦੋਂ ਮੰਦਿਰ ਤੋਂ ਮੱਥਾ ਟੇਕ ਕੇ ਬਾਹਰ ਨਿਕਲੇ, ਤੁਸੀਂ ਕਿਹਾ ਸੀ ਕਿ ਸਰਬੱਤ ਦੇ ਭਲੇ ਦੀ ਅਰਦਾਸ ਮੰਗ ਕੇ ਆਏ।
ਬਿਲਕੁਲ ਜੀ।
ਹੁਣ ਕੀ ਤਿਆਰੀ ਹੈ?
ਬਿਲਕੁਲ ਜੀ, ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਹੈ ਜੀ ਔਰ ਪਰਮਾਤਮਾ ਅੱਗੇ ਇਹੋ ਬੇਨਤੀ ਕਰਦੇ ਆ ਵੀ ਸਾਡੇ ਪੰਜਾਬ ਤੇ ਸਾਡੀ ਆਮ ਆਦਮੀ ਪਾਰਟੀ ਤੇ ਮਿਹਰ ਭਰਿਆ ਹੱਥ।
ਕਿਉਂਕਿ ਇਥੋਂ ਚੋਣਾਂ ਵੀ ਦੇ ਵਿੱਚ ਜਿਹੜੀਆਂ ਚੋਣਾਂ ਆ ਗਈਆਂ, ਚਾਹੇ ਨਗਰ ਕੌਂਸਲ ਦੀਆਂ ਜਾਂ ਨਗਰ ਨਿਗਮ ਦੀਆਂ ਚੋਣਾਂ, ਉਹਨਾਂ ਨੂੰ ਕਿਵੇਂ ਦੀ ਤਿਆਰੀ ਰਹੇਗੀ?
ਬਹੁਤ ਵਧੀਆ ਜੀ। ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਡੀ ਪਾਰਟੀ ਜਿਹੜੀ ਲੋਕਾਂ ਦੀ ਪਸੰਦ ਹੈ, ਜੋ ਲੋਕਾਂ ਨੂੰ ਪਸੰਦ ਆ ਉਹਨੂੰ ਅੱਗੇ ਕਰਨਾ। ਸੋ ਕਰਾਂਗੇ, ਵਧੀਆ ਢੰਗ ਨਾਲ ਇਲੈਕਸ਼ਨ ਲੜਾਂਗੇ। ਬਾਕੀ ਉਸ ਅਕਾਲ ਪੁਰਖ ਦੀ ਕਿਰਪਾ ਚਾਹੀਦੀ ਹੈ ਜੀ। ਆਪਾਂ ਤੇ ਹਿੰਮਤ ਕਰ ਸਕਦੇ ਹਾਂ, ਜ਼ੋਰ ਲਾ ਸਕਦੇ ਹਾਂ, ਲਾਵਾਂਗੇ।
ਅਖੀਰੀ ਸਵਾਲ, ਇੱਕ ਵਿਰੋਧੀ ਹਮੇਸ਼ਾ ਹੀ ਤੰਜ ਕੱਸਦੇ।
ਦੇਖੋ ਜੀ, ਮੈਂ ਨਹੀਂ ਜਵਾਬ ਦਿੱਤਾ ਵਿਰੋਧੀਆਂ ਨੂੰ। ਮੇਰੇ ਪਰਿਵਾਰ, ਮੇਰੇ ਸਾਡੀ ਸੰਗਤ ਨੇ, ਸਾਡੇ ਲੋਕਾਂ ਨੇ, ਉਹਨਾਂ ਨੇ ਜਵਾਬ ਦਿੱਤਾ। ਕੱਲ ਦਾ ਬੱਚਾ ਜੇ ਕੋਈ ਕਹਿੰਦਾ, ਕੋਈ ਗੱਲ ਨਹੀਂ, ਉਹਦੀ ਸੋਚ ਹੈ, ਠੀਕ ਹੈ, ਕੋਈ ਨਹੀਂ, ਜੋ ਉਹਨਾਂ ਨੂੰ ਸਹੀ ਲੱਗਦਾ ਉਹਨਾਂ ਨੂੰ ਕਹਿ ਲੈਣ।
ਬਿਲਕੁਲ, ਇਹ ਅਮਨਸ਼ੇਰ ਸਿੰਘ Sherry Kalsi, ਉਹਨਾਂ ਦਾ ਕਹਿਣਾ ਸੀ ਕਿ ਲੋਕਾਂ ਦਾ ਪਿਆਰ ਮਿਲਿਆ। ਅੱਜ ਪ੍ਰਧਾਨ ਦੇ ਤੌਰ ਤੇ, ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਜਦੋਂ 2 ਦਿਨ ਦੀ ਸ਼ੁਕਰਾਨਾ ਯਾਤਰਾ ਰਹੀ ਤਾਂ ਲੋਕਾਂ ਦਾ ਪਿਆਰ ਮਿਲਿਆ। ਅੱਜ ਬਟਾਲੇ ਦੇ ਵਿੱਚ ਨੇ ਔਰ ਤਸਵੀਰਾਂ ਬਟਾਲੇ ਤੋਂ ਨੇ ਔਰ ਖਾਸ ਕਰਕੇ ਉਹਨਾਂ ਦਾ ਕਹਿਣਾ ਕਿ ਜਿਹੜੀ ਅੱਗੇ ਤਿਆਰੀ ਰਹੇਗੀ, ਅੱਗੇ ਜਿਵੇਂ ਕਿ ਅੱਗੇ ਚੋਣਾਂ ਆ ਰਹੀਆਂ, ਨਗਰ ਨਿਗਮ ਦੀਆਂ ਚੋਣਾਂ ਪੰਜਾਬ ਦੇ ਵੱਖ-ਵੱਖ ਥਾਵਾਂ ਤੇ, ਉਹਦੀ ਵੀ ਤਿਆਰੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਵੱਲੋਂ ਪੂਰੀ ਡਟ ਕੇ ਕੀਤੀ ਜਾਏਗੀ। ਜਿਵੇਂ ਕਿ ਜਿਮਨੀ ਚੋਣਾਂ ਦੇ ਵਿੱਚ ਇੱਕ ਨਤੀਜੇ ਆਏ ਨੇ, ਉੱਦਾਂ ਦੇ ਹੀ ਨਤੀਜੇ ਜਿਹੜੇ ਆ ਉਹ ਸਾਹਮਣੇ ਆਉਣ। ਕੈਮਰਾ ਪਰਸਨ ਬੰਟੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।